ਇੱਕੀ ਜੂਨ ਯੋਗਾ ਡੇ। ਯੋਗਾ ਵਾਲੇ ਦਿਨ ਜੇਕਰ ਇੱਕ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਵਿੱਚ ਇੱਕ ਤਸਵੀਰ ਵਾਇਰਲ ਹੁੰਦੀ ਹੈ Archana Makwana ਦੀ। ਬੀਤੇ ਦਿਨ ਤੀਹ ਜੂਨ ਨੂੰ ਜਿਹੜਾ ਬੁਲਾਇਆ ਗਿਆ ਸੀ ਅੰਮ੍ਰਿਤਸਰ ਕੋਤਵਾਲੀ ਥਾਣੇ ਦੇ ਵਿੱਚ, ਤਾਂ ਉੱਥੇ Archana Makwana ਨਹੀਂ ਪਹੁੰਚੀ। ਪਰਿਕਰਮਾ ਦੇ ਦੌਰਾਨ ਇੱਕ ਯੋਗਾ ਫੋਟੋ ਖਿਚਾਈ, ਉਸ ਨੂੰ ਤੁਸੀਂ ਪਹਿਲੇ ਦੱਸੋ ਸਹੀ ਸਮਝਦੇ ਜੇ ਕਿ ਇਹ ਗਲਤ? ਇੱਕੀ ਜੂਨ ਯੋਗਾ ਡੇ। ਯੋਗਾ ਵਾਲੇ ਦਿਨ ਜੇਕਰ ਇੱਕ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਵਿੱਚ ਇੱਕ ਤਸਵੀਰ ਵਾਇਰਲ ਹੁੰਦੀ ਹੈ Archana Makwana ਦੀ, ਜਿਹੜੀ ਕਿ ਵਿਵਾਦਿਤ ਹੋ ਚੁੱਕੀ ਹੈ। ਗੱਲ ਕਰੀਏ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਨਾਲ Archana Makwana ਜਿਹੜੀ ਆਏ ਦਿਨ ਹੀ ਆਪਣੀ ਪੋਸਟ ਵਾਇਰਲ ਕਰ ਰਹੀ ਹੈ, ਕਿਤੇ ਨਾ ਕਿਤੇ ਸੇਵਾ ਕਰਦੇ ਹੋਏ, ਉੱਥੇ ਭੇਟ ਕਰਦੇ ਹੋਏ, ਹੋਰ ਵੀ ਤਰੀਕੇ ਦੀਆਂ ਜਿਹੜੀਆਂ ਪੋਸਟਾਂ ਵਾਇਰਲ ਹੋ ਰਹੀਆਂ ਨੇ, ਪਰ ਜਿਹੜੀ ਸਭ ਤੋਂ ਜ਼ਿਆਦਾ ਵਿਵਾਦਿਤ ਹੈ ਯੋਗਾ ਕਰਦੇ ਹੋਏ ਦੀ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਦੀ ਪਰਿਕਰਮਾ 'ਚ। ਤਾਂ ਇਸ ਤੋਂ ਬਾਅਦ ਕਈ ਵੱਡੇ ਫੈਸਲੇ ਲਿੱਤੇ ਗਏ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਫੋਟੋਗ੍ਰਾਫੀ ਤੇ ਵੀ ਬੈਨ ਕਰ ਦਿੱਤਾ ਗਿਆ ਹੈ ਕਿ ਜੇ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਅੰਦਰ ਕੋਈ ਫੋਟੋਗ੍ਰਾਫੀ ਨਹੀਂ ਹੋਏਗੀ। ਇਸ ਤੋਂ ਇਲਾਵਾ ਜੇਕਰ ਬਾਹਰ ਗੱਲ ਕੀਤੀ ਜਾਵੇ ਤਾਂ Archana Makwana ਦੇ ਉੱਤੇ ਵੀ ਜਿਹੜੀ ਐਫ ਆਈ ਆਰ ਦਰਜ ਕਰਵਾ ਦਿੱਤੀ ਗਈ ਹੈ। ਤਾਂ ਉੱਥੇ ਹੀ ਬੀਤੇ ਦਿਨ ਤੀਹ ਜੂਨ ਨੂੰ ਜਿਹੜਾ ਬੁਲਾਇਆ ਗਿਆ ਸੀ ਅੰਮ੍ਰਿਤਸਰ ਕੋਤਵਾਲੀ ਥਾਣੇ ਦੇ ਵਿੱਚ, ਤਾਂ ਉੱਥੇ Archana Makwana ਨਹੀਂ ਪਹੁੰਚੀ। ਤਾਂ ਇਸ ਨੂੰ ਲੈ ਕੇ ਕਿਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਨੇ? ਸਾਡੇ ਨਾਲ ਪ੍ਰਿੰਸੀਪਲ ਮੌਜੂਦ ਨੇ, ਮਾਨ ਸਿੰਘ ਮੌਜੂਦ ਨੇ।
ਮਾਨ ਸਿੰਘ।
ਕਿਸ ਤਰ੍ਹਾਂ ਦੇਖਦੇ ਜੀ ਕਿ ਪਰਿਕਰਮਾ ਦੇ ਦੌਰਾਨ ਇੱਕ ਯੋਗਾ ਫੋਟੋ ਖਿਚਾਈ, ਉਸ ਨੂੰ ਤੁਸੀਂ ਪਹਿਲੇ ਦੱਸੋ ਸਹੀ ਸਮਝਦੇ ਜੇ ਕਿ ਜਾਂ ਗਲਤ?
ਪਹਿਲਾਂ ਤਾਂ ਜੇ ਧਾਰਮਿਕ ਆਸਥਾ ਦਾ ਸਥਾਨ ਹੈ, ਦੂਰੋਂ ਲੋਕ ਜਿਹੜੇ ਚੱਲ ਕੇ ਆਉਂਦੇ ਆ, ਆਪਦੀ ਇੱਥੇ ਆਸਥਾ ਲੈ ਕੇ ਆਉਂਦੇ ਆ, ਆਪਦੀ ਅਰਦਾਸਾਂ ਬੇਨਤੀ ਕਰਦੇ ਨੇ ਵੀ ਉਹ ਸੱਚੇ ਪਾਤਸ਼ਾਹ ਜੀ, ਅਸੀਂ ਆਪ ਜੀ ਦੇ ਦਰ ਤੇ ਆਏ ਆ। ਹਰੇਕ ਆਪਦੀ ਆਪਦੀ ਦਰ ਦੀ ਦੁੱਖ ਦੂਰ ਕਰ ਸਕਦੇ ਆ। ਇਹ ਜਿਹੜਾ ਆਸਥਾ ਦੇ ਕੇਂਦਰ ਦੇ ਵਿੱਚ ਕੋਈ ਹੈ, ਭਾਵੇਂ ਮਸਜਿਦ ਹੈ, ਭਾਵੇਂ ਗੁਰਦੁਆਰਾ ਸਾਹਿਬ ਹੈ, ਭਾਵੇਂ ਮੰਦਿਰ ਹੈ, ਉੱਥੇ ਕੋਈ ਵੀ ਇਸ ਤਰ੍ਹਾਂ ਦੀ ਕੋਈ ਹਰਕਤ ਨਾ ਕੀਤੀ ਜਾਵੇ ਜਿਹੜਾ ਕਿ ਕਿਸੇ ਆਸਥਾ ਤੇ ਉਹਨੂੰ ਠੇਸ ਪਹੁੰਚੇ। ਜੇ ਅਰਚਨਾ ਮੈਂ ਕਰਨ ਦੀ ਗੱਲ ਕਰਦੇ ਆ, ਇੱਥੇ ਆ ਕੇ ਗੁਜਰਾਤ ਤੋਂ ਇੰਨੀ ਦੂਰ ਆ ਕੇ ਔਰ ਹਰਿਮੰਦਰ ਸਾਹਿਬ ਨੂੰ ਚੁਆਇਸ ਕਰਦੇ ਇੱਥੇ ਆ ਕੇ ਤੇ ਯੋਗਾ ਡੇ ਮਨਾਉਣ ਦੇ, ਇਹਦਾ ਮਤਲਬ ਉਹਨਾਂ ਦੀ ਨੀਅਤ ਸਾਫ਼ ਨਹੀਂ ਹੈ, ਜਾਂ ਸਾਡੇ ਦੇ ਵਿੱਚ ਇਸੇ ਤਰ੍ਹਾਂ ਯੋਗਾ ਕਰਕੇ ਆਪ ਚਰਚਾ ਦੇ ਵਿਸ਼ਾ ਬਣ ਬਣ ਕੇ ਉਹਦੇ 'ਚ ਆਉਣਾ ਚਾਹੁੰਦੀ ਸੀ ਤੇ ਮੈਂ ਕਹਿੰਦਾ ਆਪਦੀ ਮਕਸਦ ਦੇ ਵਿੱਚ ਉਹ ਪੂਰੀ ਹੋਈ ਹੈ ਤੇ ਭਾਵੇਂ ਕੁਛ ਕਹੀ ਜਾਣ, ਪਰ ਇੱਥੇ ਧਾਰਮਿਕ ਸਥਾਨ ਤੇ ਆ ਕੇ ਯੋਗਾ ਜਿਹੜਾ ਕਰਨਾ, ਯੋਗੇ ਨੂੰ ਅਸੀਂ ਕੋਈ ਮਾੜਾ ਥੋੜ੍ਹਾ ਕਹਿੰਦੇ, ਯੋਗਾ ਠੀਕ ਹੈ ਸਰੀਰ ਲਈ।
ਪਰ ਉੱਥੇ ਹੀ ਕਿਹਾ ਜਾ ਰਿਹਾ, ਜਿਸ ਤਰ੍ਹਾਂ ਉਸ ਵੱਲੋਂ ਕਿਹਾ ਜਾ ਰਿਹਾ ਕਿ ਜਦੋਂ ਮੈਂ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਪਹੁੰਚੀ ਤਾਂ ਮੈਂ ਜਦੋਂ ਪਰਿਕਰਮਾ ਦੇ ਵਿੱਚ ਬਹੁਤ ਸਾਰੇ ਲੋਕ ਮੌਜੂਦ ਸਨ, ਪਰ ਮੈਨੂੰ ਕਿਸੇ ਵੱਲੋਂ ਮਨਾ ਵੀ ਨਹੀਂ ਕੀਤਾ ਗਿਆ। ਤੇ ਇਸ ਦੇ ਇਲਾਵਾ ਜਿਨ੍ਹਾਂ ਨੇ ਮੇਰੀ ਤਸਵੀਰ ਖਿੱਚੀ ਉਹ ਵੀ ਸਿੱਖ ਸਨ, ਸਰਦਾਰ ਸਨ, ਤੇ ਉਹਨਾਂ ਨੇ ਵੀ ਨਹੀਂ ਮੈਨੂੰ ਦੱਸਿਆ ਕਿ ਮਰਿਆਦਾ ਦੇ ਖਿਲਾਫ ਆ।
ਨਹੀਂ ਜੀ, ਇਸ ਤਰ੍ਹਾਂ ਹੋ ਹੀ ਨਹੀਂ ਸਕਦਾ ਵੀ ਉਹ ਯੋਗਾ ਕਰਦੀ ਹੋਵੇ ਉੱਥੇ ਜਿੱਥੇ ਸ਼ਹੀਦ ਬਾਬਾ ਦੀਪ ਸਿੰਘ ਦਾ ਸੀਸ ਜਿੱਥੇ ਗਿਆ ਲੋਕ ਝੁਕਾਉਂਦੇ ਆ ਤੇ ਉੱਥੇ ਸਿਰ ਨੀਵਾਂ ਕਰਕੇ ਤੇ ਲੱਤਾਂ ਤਾਂਹ ਕਰ ਕਰਦੇ ਹੋਵੇ ਤੇ ਕੋਈ ਸਿੱਖ ਦੇਖਦਾ ਫੋਟੋ ਕਰਦੇ, ਮੈਂ ਤਾਂ ਨਹੀਂ ਮੰਨ ਸਕਦਾ ਵੀ ਉਹ ਕੋਈ ਸਿੱਖ ਹੋਊਗਾ ਤਾਂ ਨਹੀਂ ਸਿੱਖ ਬਰਦਾਸ਼ਤ ਕਰ ਸਕਦਾ। ਉਹ ਕਦੋਂ ਕਰ ਗਈ, ਕਦੋਂ ਨਹੀਂ ਕਰ ਗਈ, ਇਹ ਤਾਂ ਬਾਅਦ ਚ ਵੈਲ ਤੋਂ ਬਾਅਦ ਪਤਾ ਲੱਗਿਆ। ਕੋਈ ਸਿੱਖ ਬਰਦਾਸ਼ਤ ਨਹੀਂ। ਮੈਂ ਕਹਿੰਦਾ ਸਿੱਖ ਕਹਿੰਦਾ ਕੋਈ ਵੀ ਸ਼ਰਧਾਲੂ ਜਿੱਥੇ ਮੱਥਾ ਟੇਕਣ ਆਇਆ, ਜਿਹੜਾ ਇਹਦੀ ਆਸਥਾ ਜੁੜੀ ਹੈ, ਉਹ ਬਰਦਾਸ਼ਤ ਨਹੀਂ ਕਰ ਸਕਦਾ ਸੀ।
ਪਰ ਇੱਕ ਵੱਡੀ ਗੱਲ ਹੈ ਕਿ ਪਰਿਕਰਮਾ ਦੇ ਵਿੱਚ ਕਾਫੀ ਲੋਕ ਹੁੰਦੇ ਨੇ, ਕਿਸੇ ਵੱਲੋਂ ਮਨਾ ਨਹੀਂ ਕੀਤਾ ਗਿਆ। ਉਹਨਾਂ ਦਾ ਇਹ ਕਹਿਣਾ ਹੈ ਕਿ ਕਿਸੇ ਵੱਲੋਂ ਮਨਾ ਨਹੀਂ ਕੀਤਾ ਗਿਆ। ਤੇ ਇੱਕ ਮੈਂ ਸਿਰਫ ਯੋਗਾ ਦੇ ਜਿਹੜਾ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਯੋਗਾ ਨਾਲ ਜੁੜੋ, ਮੇਰਾ ਕੋਈ ਮਕਸਦ ਬੁਰਾ ਨਹੀਂ ਸੀ। ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ।
ਜੇ ਉਹਦਾ ਬੁਰਾ ਮਕਸਦ ਨਹੀਂ ਸੀ, ਉਹ ਸਿਰਫ ਦਰਬਾਰ ਸਾਹਿਬ ਨੇ ਕਿਉਂ ਚੁਣਿਆ ਉਹਨੇ? ਗੁਜਰਾਤ ਤੋਂ ਕਿੰਨੇ ਕਿੰਨੇ ਆ ਚਾਹੁੰਦੇ ਆ, ਤਾਜ ਮਹਿਲ ਹੈਗਾ, ਇੰਡੀਆ ਗੇਟ ਹੈਗਾ, ਠੀਕ ਹੈ ਕਿ ਨਹੀਂ, ਪਾਰਲੀਮੈਂਟ ਰੋਡ ਹੈਗਾ, ਫਿਰ ਉੱਥੇ ਤੁਸੀਂ ਵੇਖ ਲਓ ਗੁਜਰਾਤ 'ਚ ਹੈਗਾ ਉੱਥੇ। ਫਿਰ ਆਪਣੇ ਪੰਜਾਬ 'ਚ ਹੀ ਆ ਦੁਰਗਿਆਣਾ ਮੰਦਿਰ ਹੈ, ਹੋਰ ਮੰਦਿਰ ਹੈ, ਮਸਜਿਦ ਹੈ, ਉੱਥੇ ਕਿਉਂ ਨਹੀਂ ਮੈਸੇਜ ਦੇਣਾ? ਚ ਦਰਬਾਰ ਸਾਹਿਬ ਨੂੰ ਉਹਨੂੰ ਕਿਉਂ ਚੁਣਿਆ, ਕਾਰਨ ਕੀ ਹੈ, ਉਹ ਪਿੱਛੇ ਜਾਵੇ ਨਾ ਤਾਂ ਵੀ ਦਰਬਾਰ ਸਾਹਿਬ ਜਾ ਕੇ ਯੋਗਾ ਦਾ ਮੈਸੇਜ ਦੇਣਾ, ਦਰਬਾਰ ਸਾਹਿਬ ਤੇ ਯੋਗਾ ਦਾ ਮੈਸੇਜ ਥੋੜਾ ਜਾਣਾ ਜੀ। ਕੱਲ੍ਹ ਤਾਂ ਹਰੇਕ ਇੱਥੇ ਆ ਕੇ ਮੈਂ ਆਪਦਾ ਮੈਸੇਜ ਦੇਣਾ ਜੀ, ਇੱਥੇ ਆ ਕੇ ਕੋਈ ਵੀ ਕੋਈ ਕਿਸੇ ਦਾ ਆ ਜਾ ਧਰਮ ਸਾਧ ਦਾ ਮੈਸੇਜ ਦੇਣਾ ਨਹੀਂ, ਇਹ ਕਿਸੇ ਨਿੱਜੀ ਮੈਸੇਜ ਦੇਣ ਵਾਸਤੇ ਸਥਾਨ ਨਹੀਂ ਬਣੀ, ਇਹ ਸਰਬੱਤ ਦੇ ਭਲੇ ਲਈ ਬਣਿਆ। ਦੇਖੋ ਤੁਸੀਂ ਸਾਹਮਣੇ ਅਕਾਲ ਤਖਤ ਸਾਹਿਬ ਹੈ, ਉਧਰ ਸਾਹਮਣੇ ਦਰਬਾਰ ਸਾਹਿਬ ਹੈ, ਦਰਬਾਰ ਸਾਹਿਬ ਦੇ ਵੇਖੋ ਚਾਰੇ ਦਰਵਾਜ਼ੇ ਖੁੱਲੇ ਕਿ ਨਹੀਂ? ਹਰ ਧਰਮ ਦਾ ਉੱਥੇ ਮੈਂ ਕਹਿੰਦਾ ਪੂਰਾ ਪੱਛਮ ਉੱਤਰ ਦੱਖਣ ਲਈ ਲੋਕਾਂ ਦੀ ਰਾਹ ਖੁੱਲਿਆ। ਧਾਰਮਿਕ ਆਸਥਾ ਧਾਰਮਿਕ ਆਸਥਾ ਲਈ ਹੋਣਾ ਚਾਹੀਦਾ। ਇਸ ਕਰਕੇ ਉਸ ਨੂੰ ਆਪਣੀ ਨਿੱਜੀ ਪਰ ਨਿੱਜੀ ਆਪਣੀ ਹਾਈਡ ਕਰਾਉਣ ਲਈ ਜਾਂ ਨਿੱਜੀ ਆਪਦੀ ਵੈਲਿਊ ਵਧਾਉਣ ਲਈ ਜਾਂ ਨਿੱਜੀ ਹਾਈਲਾਈਟ ਕਰਨ ਵਾਸਤੇ ਜੋ ਉਹਨੇ ਕੀਤਾ ਉਹਦੇ ਲਈ ਗਲਤ ਹੈ।
ਪਰ ਉੱਥੇ ਕਿਸ ਤਰ੍ਹਾਂ ਵੇਖਦੇ ਜੇ ਕਿ ਜਦੋਂ ਐਫ ਆਈ ਆਰ ਦਰਜ ਹੋ ਜਾਂਦੀ ਹੈ, ਐਸਜੀਪੀਸੀ ਵੱਲੋਂ ਕਰ ਦਿੱਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਜਵਾਬੀ ਜਿਹੜਾ ਦਿੱਤਾ ਜਾਂਦਾ ਹਮਲਾ, ਜਵਾਬੀ ਹਮਲਾ ਹੁੰਦਾ ਹੈ ਕਿ ਹੁਣ ਮੈਂ ਲੀਗਲ ਐਕਸ਼ਨ ਦੇ ਨਾਲ ਲੀਗਲ ਕਾਰਵਾਈ, ਮਤਲਬ ਜੋ ਵੀ ਹੈ ਲੀਗਲ ਲੜਾਈ ਲੜਾਂਗੀ, ਉਸ ਨੂੰ ਕਿਵੇਂ ਦੇਖਦੇ ਜੇ?
ਜਵਾਬੀ ਹਮਲਾ ਐ ਹੈ ਜੀ, ਹੁਣ ਉਹ ਲੇਡੀਜ਼ ਆ, ਸਾਡੇ ਇੱਕ ਸਿਧਾਂਤ ਹੈ ਸਿੱਖੀ ਦਾ, ਲੇਡੀ ਨੂੰ ਅਸੀਂ ਜਿਵੇਂ ਮਾੜਾ ਨਹੀਂ ਕਹਿ ਸਕਦੇ, ਲੇਡੀ ਲੇਡੀ ਦੇ ਅਸੀਂ ਕੋਈ ਹੱਥ ਨਹੀਂ ਚੱਕ ਸਕਦੇ, ਕੋਈ ਸਿੱਖ ਸਿਧਾਂਤ ਨਹੀਂ। ਅਸੀਂ ਤਾਂ ਸਿੱਖ ਸਿਧਾਂਤ ਇਹ ਰਹੇ ਵੀ ਜੇ ਕਿਸੇ ਲੇਡੀ ਤੇ ਜ਼ੁਲਮ ਹੋਇਆ ਉਹਨਾਂ ਨੂੰ ਛੁਡਵਾ ਕੇ ਘਰ ਛੱਡ ਕੇ ਆਇਆ, ਇਹ ਤਾਂ ਸਾਡਾ ਪਹਿਲਾ ਧਰਮ ਹੈ ਨਾ ਸਿੱਖਾਂ ਦਾ ਵੀ ਲੇਡੀ ਨੂੰ ਅਸੀਂ ਕਿਸੇ ਦੇ ਹੱਥ ਨਹੀਂ ਚੱਕ ਸਕਦੇ ਜੇ ਉਹ ਕੇ ਲਈ। ਇਸ ਕਰਕੇ ਕਾਨੂੰਨੀ ਕਾਰਵਾਈ ਸੀ ਉਹ ਸਾਨੂੰ ਕਰਨੀ ਪਈ, ਜਿਹੜੇ ਸਾਡੇ ਆਸਥਾ ਟੁੱਟੀ ਨਹੀਂ, ਲੋਕਾਂ ਦੇ ਅਲੱਗ ਆਵਾਜ਼ ਆ ਰਹੀਆਂ ਸੀ, ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਬੇਨਤੀ ਕਰ ਰਹੇ ਸੀ, ਸ਼੍ਰੋਮਣੀ ਕਮੇਟੀ ਨੂੰ ਨਿੰਦ ਰਹੇ ਸੀ ਵੀ ਤੁਹਾਡੇ ਸੇਵਾਦਾਰ ਕਿੱਥੇ ਕਰਕੇ, ਇਸ ਕਰਕੇ ਉਹਦੀ ਐਫ ਆਈ ਆਰ ਉਹਦੀ ਜ਼ਰੂਰੀ ਸੀ।
ਤਾਂ ਕੱਲ ਉਸ ਨੂੰ ਬੁਲਾਇਆ ਵੀ ਗਿਆ ਸੀ, ਤੀਹ ਜੂਨ ਨੂੰ ਬੁਲਾਇਆ ਗਿਆ ਸੀ ਕੋਤਵਾਲੀ, ਤਾਂ ਉਹ ਪਹੁੰਚੇ ਨਹੀਂ। ਕਿ ਕੀ ਲੱਗਦਾ ਹੈ ਪਹੁੰਚੇ ਕਿਉਂ ਨਹੀਂ, ਕੀ ਕਾਰਨ ਰਹੇ ਨੇ, ਕਿ ਮਾਮਲਾ ਸ਼ਾਂਤ ਹੁੰਦਾ ਨਜ਼ਰ?
ਜੇ ਉਹਦੀ ਨੀਅਤ ਸਾਫ਼ ਹੈ, ਜੇ ਉਹ ਨੀਅਤ ਸਾਫ਼ ਹੈ ਵੀ ਮੈਂ ਹਾਈਲਾਈਟ ਕਰਨ ਵਾਸਤੇ ਆਪਣੇ ਆਪ ਨੂੰ ਹਾਈਲਾਈਟ ਕਰਨ ਵਾਸਤੇ ਨਹੀਂ, ਇੱਥੇ ਇੱਥੇ ਆਪ ਆਪਦਾ ਪੱਖ ਪੇਸ਼ ਕਰੇ। ਦੇਖੋ ਹੁਣ ਜੇ ਕਾਨੂੰਨੀ ਕਾਰਵਾਈ ਹੋ ਗਈ ਤਾਂ ਪੱਖ ਪੇਸ਼ ਕਰੇ, ਪੱਖ ਜਨਤਾ ਦੇ ਸਾਹਮਣੇ ਆ ਜਾਊਗਾ। ਗੁਰੂ ਸਾਹਿਬ ਸਾਡਾ ਐਸਾ ਹੈ, ਸਦਾ ਮਿਹਰਬਾਨ ਹੈ, ਸਦਾ ਬਖਸ਼ੰਦ ਹੈ। ਕੋਈ ਮਾਫੀ ਮੰਗ ਲੈ ਇੱਥੇ ਆ ਕੇ, ਮੇਰੇ ਤੋਂ ਸੌ ਗਲਤੀਆਂ ਹੋ ਜਾਣ, ਮੈਂ ਆਪ ਅਰਦਾਸ ਬੇਨਤੀ ਕਰ ਸਕਦਾ ਵੀ ਮਾਫੀ ਕਰ ਸਕਦਾ, ਮਾਫ ਕਰ ਸਕਦਾ ਕੋਈ ਵੀ ਹੈ ਤੇ ਮਾਫੀ ਮੰਗ ਵੀ ਉਹ ਕਹਿੰਦੇ ਮੈਂ ਮਾਫੀ ਮੰਗ ਲਈ, ਨਾਲੇ ਫਿਰ ਗੱਲਾਂ ਵੀ ਬਣਾਈ ਜਾਂਦੀ ਹੈ। ਫਿਰ ਉਹ ਕੀ ਦੋਸ਼ ਲਾ ਰਹੀ ਹੈ ਵੀ ਮੈਨੂੰ ਇਹੋ ਜਿਹੀ ਧਮਕੀ ਆ ਰਹੀ ਹੈ, ਮੈਂ ਦੱਸ ਨਹੀਂ ਸਕਦੀ, ਅੰਦਰ ਲੋਕ ਵੀ ਕੋਈ ਇਹੋ ਜਿਹੀ ਧਮਕੀ ਦੇ ਸਕਦਾ ਕੋਈ? ਇਹ ਇਹਦਾ ਉਹਦੀ ਬਣਾਈਆਂ ਹਾਈਲਾਈਟ ਕਰਨ ਵਾਸਤੇ ਵਧਾਉਣੇ, ਨਾਲੇ ਮਾਫੀ ਮੰਗ ਰਹੀ ਹੈ, ਨਾਲੇ ਯੋਗ ਗੱਲ ਕਰ ਰਹੀ ਹੈ, ਨਾਲੇ ਗਲਤ ਹੈ।
ਪਰ ਰੋਜ਼ਾਨਾ ਹੀ ਪੋਸਟ ਕੋਈ ਨਾ ਕੋਈ ਆ ਰਹੀ ਹੈ ਕਿਤੇ ਹਰ ਤਰੀਕੇ ਦੀ ਕਿ ਧਮਕੀ ਦੀ, ਫਿਰ ਉਹਨੂੰ ਸਿਕਿਉਰਿਟੀ ਵੀ ਮਿਲਦੀ ਹੈ, ਪਹੁੰਚਦੇ ਵੀ ਨਹੀਂ ਇੱਥੇ, ਕਈ ਕਾਰਨ ਹੋ ਗਏ।
ਉਹ ਦੇਖੋ ਸਿਕਿਉਰਿਟੀ ਦਾ ਜੀ ਉਹਨੇ ਸਿਕਿਉਰਿਟੀ ਬੈਠੀ ਉਹ ਗੁਜਰਾਤ 'ਚ ਹੈ, ਯੋਗਾ ਉਹਨੇ ਪੰਜਾਬ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਕਿਤੇ ਤੇ ਗੁਜਰਾਤ 'ਚ ਉਹਨੂੰ ਸਿਕਿਉਰਿਟੀ ਮਿਲਦੀ, ਤੁਸੀਂ ਦੱਸੋ ਇਹਦਾ ਕੀ ਅਰਥ ਹੈ? ਦੱਸੋ ਉੱਥੇ ਗੁਜਰਾਤ ਦੇ ਵਿੱਚ ਉਹਨੂੰ ਸਿਕਿਉਰਿਟੀ ਮਿਲਦੀ, ਬਿਨਾਂ ਮੰਗੇ ਸਿਕਿਉਰਿਟੀ ਦਿੰਦੇ ਆ, ਕੀ ਕਾਰਨ ਹੈ ਦੱਸੋ? ਸਿਰਫ ਇੰਨੀ ਕੀ ਕਹਿਤਾ ਵੀ ਕਿਸੇ ਨੇ ਧਮਕੀ ਦਿੱਤੀ ਵੀ ਅਸੀਂ ਯੋਗਾ ਕੀਤਾ ਅਸੀਂ ਦੇਖਾਂਗੇ ਬਸ, ਵੀ ਜਿਨ੍ਹਾਂ ਨੇ ਦੇਖਿਆ ਧਮਕੀ ਦਿੱਤੀ ਉਹ ਤੇ ਕਾਰਵਾਈ ਕਰਾ ਦੇ।
ਮੈਂ ਕਹਿੰਦਾ ਵੀ ਕੋਈ ਐਨੀਵਨ ਹੈ, ਮੈਂ ਧਮਕੀ ਦਿੱਤੀ ਜਿਸ ਵਾਸਤੇ ਮੈਂ ਮੈਂ ਕਾਰਵਾਈ ਮੇਰੇ ਤੇ ਹੋਣੀ ਚਾਹੀਦੀ ਹੈ, ਜੇ ਕੋਈ ਕਾਨੂੰਨੀ ਤੌਰ ਤੇ ਹੁੰਦੀ ਹੈ ਤਾਂ। ਇਹ ਨਹੀਂ ਇਸ ਤਰ੍ਹਾਂ ਕਰਕੇ ਉਹਨੂੰ ਵਾਰ-ਵਾਰ ਗੱਲ ਬਦਲੀ ਜਾਣੀ, ਉਹਨੂੰ ਹੋਰ ਕੁਝ ਕਰੀ ਜਾਣੀ। ਆਸਥਾ ਨੂੰ ਦਿਨੋਂ ਦਿਨ ਵਧਾ ਰਹੀ ਹੈ, ਉਹ ਘਟਾਉਣ ਦੀ ਬਜਾਏ ਸਗੋਂ ਵਧਾ ਰਹੀ ਆ। ਇਹ ਆਸਥਾ ਦਾ ਕੇਂਦਰ ਹੈ, ਇੱਥੇ ਹਰ ਧਰਮ ਦਾ ਇਨਸਾਨ ਮਿਲ ਕੇ ਕੋਈ ਵੀ ਹੈ ਇੱਥੇ। ਦੇਖ ਲਓ, ਗੁਰੂ ਨਾਨਕ ਦੇਵ ਤੋਂ ਲੈ ਕੇ ਨੌਵੇਂ ਪਾਤਸ਼ਾਹ ਤੱਕ ਦੇ ਆਸਥਾ ਦਾ ਜਿੰਨ ਬਣਿਆ। ਇੱਥੇ ਲੋਕਾਂ ਦੀ ਬੜੀ ਬੜੀ ਆਸਾਂ ਪੂਰੇ ਹੋ ਕੇ ਜਾਂਦੀਆਂ ਨੇ। ਇੱਥੇ ਤਾਂ ਲੋਕ ਤਾਂ ਸਿਰ ਝੁਕਾ ਕੇ ਆਉਂਦੇ ਆ, ਨੀਵਾਂ ਮੰਗ ਕੇ ਆਉਂਦੇ ਆ, ਤੇ ਉੱਥੇ ਯੋਗਾ ਕਰਕੇ ਜਾਵੇ, ਕਿਹਨੂੰ ਦਿਖਾਉਣਾ ਚਾਹੁੰਦੀ ਹੈ? ਗੁਰੂ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਨੂੰ, ਜਾਂ ਆ ਸੰਗਤ ਹੈ? ਸੰਗਤ ਇੱਕੀ ਹੈ ਨਾ, ਸੰਗੇ ਇੱਕ ਮਾਪਣ ਤੇ ਸੰਗਤ ਨੂੰ ਦਿਖਾਉਣਾ ਚਾਹੁੰਦੀ ਹੈ। ਨਹੀਂ, ਇਹ this is ਉਹਦੇ ਲਈ ਰੋਂਗ, ਇਹ ਗਲਤ ਹੈ। ਇਸ ਲਈ ਕਿਤੇ ਵੀ ਕਿਸੇ ਧਰਮ ਸਥਾਨ ਤੇ ਉਸ ਨੂੰ ਕੋਈ ਵੀ ਜਾ ਕੇ ਇਸ ਤਰ੍ਹਾਂ ਦਾ ਨਹੀਂ ਕਰਨਾ ਚਾਹੀਦਾ। ਤਾਜ ਮਹਿਲ ਜਾ ਵੜਦੀ, ਹੋਰ ਕਿੱਥੇ ਆਪਦੀ ਗੁਜਰਾਤ ਚ ਕਰ ਲੈਂਦੀ, ਉੱਥੋਂ ਫੋਟੋ ਪਾ ਦਿੰਦੀ, ਯੋਗਾ ਦਿਵਸ ਨਹੀਂ ਮਨਾਇਆ ਜਾਣਾ ਸੀ। ਮੈਂ ਯੋਗਾ ਦਿਵਸ ਮਨਾਉਣਾ ਚਾਹੁੰਦਾ, ਮੈਂ ਆਪਦੇ ਘਰੇ ਮਨਾ ਕੇ ਕਰ ਸਕਦਾ, ਫੋਟੋ ਪਾਸ ਤੇ ਵਾਇਰਲ ਹੋ ਸਕਦਾ।
ਹੁਣ ਕੱਲ ਜੇਕਰ ਨਹੀਂ ਪਹੁੰਚੇ ਸੀ, ਨਹੀਂ ਪਹੁੰਚੇ, ਹੁਣ ਲੱਗਦਾ ਹੋਰ ਕੋਈ ਕਦਮ ਚੁੱਕੇ ਜਾ ਸਕਦੇ ਨੇ? ਕਿਉਂਕਿ ਹੁਣ ਜੇਕਰ ਮਾਮਲਾ ਆਪਾਂ ਸ਼ਿਕਾਇਤ ਕੀਤੀ, ਐਫ ਆਈ ਆਰ ਕੀਤੀ, ਤਾਂ ਥਾਣੇ ਦੇ ਵਿੱਚ ਆਉਣਾ ਫਰਜ਼ ਬਣਦਾ ਸੀ, ਨਹੀਂ ਪਹੁੰਚੇ। ਹੁਣ ਇਸ ਤੋਂ ਬਾਅਦ ਕੀ ਕਾਰਵਾਈ ਕੀਤੀ ਜਾ ਸਕਦੀ ਹੈ?
ਇਹ ਕਾਨੂੰਨੀ ਕਾਰਵਾਈ ਵੇਖਣਾ, ਥਾਣੇ ਸੱਦਿਆ ਉਹਨਾਂ ਨੂੰ, ਉਹਦੇ ਫਿਰ ਦਰਜ ਹੈ, ਉਹਨੂੰ ਇਨਕੁਆਇਰੀ ਵਾਸਤੇ ਬੁਲਾਇਆ ਨਾ ਜੀ, ਤੇ ਜਿਹੜੇ ਇਨਕੁਆਇਰੀ ਕਰ ਰਹੇ ਉਹ ਤਾਂ ਉਹਨਾਂ ਉਹਨਾਂ ਨੇ ਨੈਕਸਟ ਐਕਸ਼ਨ ਲੈਣਾ ਵੀ ਕੀ ਕਰਨਾ, ਨਹੀਂ ਆ ਰਹੀ, ਕੀ ਕਾਰਨ ਹੈ? ਉਹ ਤਾਂ ਉਹ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਹੈ ਸਾਡੀ। ਬਸ ਜਿਹੜੀ ਸਾਡੀ ਆਸਥਾ ਤੇ ਜਿਹੜਾ ਉਹਨੇ ਠੇਸ ਪਹੁੰਚਾਈ, ਮੇਰੇ ਨਹੀਂ ਸਾਰੇ ਧਰਮ ਦੇ ਲੋਕਾਂ ਨੇ ਆਸਥਾ ਪਹੁੰਚਾਈ ਹੈ, ਉਹ ਨਿੰਦਣਯੋਗ ਹੈ।
ਤਾਂ ਬਿਲਕੁਲ ਕਿਤੇ ਨਾ ਕਿਤੇ ਇਹ ਲੋਕਾਂ ਦਾ ਵੀ ਕਹਿਣਾ ਹੈ ਕਿ ਹਰ ਸੰਗਤ ਵੀ ਕਹਿੰਦੀ ਹੈ ਕਿ ਪਰਿਕਰਮਾ ਦੇ ਵਿੱਚ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ। ਜੇਕਰ ਕਿਸੇ ਨੇ ਦੇਖਿਆ ਹੁੰਦਾ ਤਾਂ ਉਸੇ ਵੇਲੇ ਹੀ ਜਿਹੜਾ ਉਹਨਾਂ ਨੂੰ ਮਨਾ ਕਰ ਦਿੱਤਾ ਜਾਣਾ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਐਸਜੀਪੀਸੀ ਵੱਲੋਂ ਜਿਹੜੀ ਸ਼ਿਕਾਇਤ ਵੀ ਕਰਾਈ ਗਈ ਸੀ, ਤਾਂ ਉਸ ਦੇ ਰਿਗਾਰਡਿੰਗ ਜਿਹੜਾ ਤੀਹ ਜੂਨ ਨੂੰ ਬੁਲਾਇਆ ਗਿਆ ਸੀ, ਪਰ ਉੱਥੋਂ ਅਰਚਨਾ ਮਕਵਾਨਾ ਵੱਲੋਂ ਜਿਹੜਾ ਨਹੀਂ ਪਹੁੰਚਿਆ ਗਿਆ। ਤਾਂ ਹੁਣ ਦੇਖਣਾ ਹੋਏਗਾ ਕਿ ਐਸਜੀਪੀਸੀ ਵੱਲੋਂ ਕਿਹੜੇ ਕਦਮ ਚੁੱਕੇ ਜਾਂਦੇ ਨੇ ਅਤੇ ਹੁਣ ਇਹ ਫੈਸਲਾ ਕੀ ਨਿਕਲ ਕੇ ਆਉਂਦਾ, ਕਿ ਮਾਫੀ ਮੰਗੀ ਜਾਂਦੀ ਹੈ ਕਿ ਕਿ ਕਾਨੂੰਨੀ ਲੜਾਈ ਜਿਸ ਤਰੀਕੇ ਨਾਲ ਅਰਚਨਾ ਮਕਵਾਨਾ ਵੱਲੋਂ ਕਹੀ ਗਈ ਸੀ ਉਸੇ ਤਰੀਕੇ ਨਾਲ ਜਿਹੜਾ ਲੀਗਲ ਐਕਸ਼ਨ ਜਾਰੀ ਰਹੇਗਾ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.